ਨਮਸਕਾਰ, ਤੁਸੀਂ ਦੇਖ ਰਹੇ ਹੋ Rashtrya police samaachar। ਆਓ ਦੇਖਦੇ ਹਾਂ ਅੱਜ ਦੀਆਂ ਤਾਜ਼ਾ ਖਬਰਾਂ। 16 ਜੁਲਾਈ 2025 ਨੂੰ ਪਿੰਡ ਜਗਤਪੁਰ ਜੱਟਾਂ ਵਿੱਚ ਲੜਕੇ ਦੀ ਭੇਦ ਭਰੇ ਹਾਲਾਤਾਂ ਵਿੱਚ ਮੌਤ, ਜਿਸ ਦਾ ਨਾਮ ਸੁਖਵਿੰਦਰ ਸਿੰਘ ਉਰਫ ਕਾਕਾ, ਪਿਤਾ ਰੇਸ਼ਮ ਲਾਲ ਹੈ। ਜਗਤਪੁਰ ਜੱਟਾਂ ਦੇ ਨਾਲ ਲੱਗਦਾ ਥਾਣਾ ਸਤਨਾਮਪੁਰਾ ਵਿੱਚ ਇਸ ਦੀ ਕੋਈ ਸੁਣਵਾਈ ਨਹੀਂ ਹੋਈ। ਅੱਜ ਜਗਤਪੁਰ ਜੱਟਾਂ 23 ਜੁਲਾਈ 2025 ਨੂੰ ਪਿੰਡ ਦੇ ਸਾਰੇ ਵਸਨੀਕ ਇਕੱਠੇ ਹੋ ਕੇ ਫਗਵਾੜਾ ਦੇ ਐਸਪੀ ਦਫਤਰ ਅੱਗੇ ਧਰਨਾ ਲਗਾਇਆ ਗਿਆ ਅਤੇ ਐਸਪੀ ਸਾਹਿਬ ਨੇ ਵਿਸ਼ਵਾਸ ਦਿਵਾਇਆ ਕਿ 2 ਦਿਨ ਦੇ ਅੰਦਰ ਦੋਸ਼ੀਆਂ ਤੇ ਬਣਦੀ ਕਾਰਵਾਈ ਕਰਕੇ ਦੋਸ਼ੀਆਂ ਨੂੰ ਜੇਲ੍ਹ ਭੇਜਿਆ ਜਾਵੇਗਾ। ਅਗਰ ਕੋਈ ਕਾਰਵਾਈ ਨਹੀਂ ਹੁੰਦੀ, ਪਿੰਡ ਵਾਸੀਆਂ ਵੱਲੋਂ ਫਗਵਾੜਾ ਸਿਟੀ ਹਾਈਵੇ ਤੇ ਧਰਨਾ ਲਗਾਇਆ ਜਾਵੇਗਾ। ਕੈਮਰਾਮੈਨ ਅਮਰਜੀਤ ਦੇ ਨਾਲ Crime ਰਿਪੋਰਟਰ ਮੁਹੰਮਦ ਮਕਸੂਦ ਦੀ ਖਾਸ ਰਿਪੋਰਟ।
ਫੁਟੇਜ ਦੇ ਆਧਾਰ ਤੇ ਜਾਂ ਟੈਕਨੀਕਲੀ ਜਿਹੜੀ ਵੀ ਐਵੀਡੈਂਸ ਆ ਰਹੀ ਹੈ, ਉਹਨੂੰ ਬੜੀ ਆਪਾਂ ਡੂੰਘਾਈ ਨਾਲ ਸਾਰਾ ਚੈੱਕ ਕਰ ਰਹੇ ਹਾਂ। ਰੱਬ ਨੂੰ ਜਾਨ ਅਸੀਂ ਵੀ ਦੇਣੀ ਆ ਤੇ ਸਾਰਿਆਂ ਨੇ ਦੇਣੀ ਆ। ਅਸੀਂ ਇਹ ਚਾਹੁੰਦੇ ਹਾਂ ਕਿ ਕੋਈ ਬੇਗੁਨਾਹ ਜਿਹੜਾ ਆ ਉਹ ਵੀ ਨਾ ਅੰਦਰ ਜਾਵੇ ਤੇ ਸੱਚਾਈ ਜਿਹੜੀ ਟੋਟਲੀ ਜਿਹੜੀ ਸੱਚਾਈ ਆ ਉਹ ਸਾਹਮਣੇ ਆਵੇ। ਉਹਦੇ ਵਿੱਚ ਹੋ ਸਕਦਾ ਕਿ ਕਿਸੇ ਨੂੰ ਬੁਰਾ ਲੱਗਾ ਹੋਵੇ, ਪਰ ਸਾਡੀ ਕੋਈ ਇਦਾਂ ਦੀ ਮਨਸ਼ਾ ਨਹੀਂ ਹੈਗੀ ਕਿਸੇ ਨੂੰ ਮਤਲਬ ਕਿ ਦੁੱਖ ਪਹੁੰਚਾਉਣ ਦੀ। ਅਸੀਂ ਤੁਹਾਡੇ ਦੁੱਖ ਦੇ ਨਾਲ ਆ। ਤੁਸੀਂ ਕਿਹਾ ਕੇਸ ਰਜਿਸਟਰ ਕਰੋ, ਅਸੀਂ ਉਸੇ ਵੇਲੇ ਕੇਸ ਰਜਿਸਟਰ ਕਰਕੇ, ਹਾਂ, ਜਿਹੜੀ ਪੁਲਿਸ ਦਾ ਕੰਮ ਹੈ ਕਿ ਡੂੰਘਾਈ ਨਾਲ ਸੱਚਾਈ ਜਿਹੜੀ ਸਾਹਮਣੇ ਲੈ ਕੇ ਆਵੇ, ਉਹ ਪੁਲਿਸ ਦਾ ਕੰਮ ਆ, ਉਹ ਕਰਨ ਦਿਓ ਸਾਨੂੰ। ਠੀਕ ਹੈ ਜੀ। ਤਫਤੀਸ਼ ਜਿਹੜੀ ਆਪਾਂ ਕਰਨੀ ਹੈ, ਸਾਨੂੰ ਡੂੰਘਾਈ ਨਾਲ ਕਰਨ ਦਿਓ। ਕੋਈ ਹਰਟ ਹੋਇਆ ਜਾਂ ਕੁਝ ਵੀ ਹੋਇਆ, ਸਾਡੇ ਲਈ ਜਦੋਂ ਤੱਕ ਸੱਚਾਈ ਸਾਹਮਣੇ ਨਹੀਂ ਆਉਂਦੀ, ਸਾਡੇ ਲਈ ਸਾਰੇ ਦੋਸ਼ੀ ਆ। ਠੀਕ ਹੈ ਜੀ। ਸਾਡੇ ਲਈ ਉਦੋਂ ਤੱਕ ਦੋਸ਼ੀ ਆ ਸਾਰੇ ਹੀ, ਜਦੋਂ ਤੱਕ ਸਾਡੇ ਸਾਹਮਣੇ ਸੱਚਾਈ ਜਿਹੜੀ ਆ ਪੂਰੀ ਐਨ ਨੁੱਚੜ ਕੇ ਸਾਹਮਣੇ ਨਹੀਂ ਆ ਜਾਂਦੀ। ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ। ਜਿਹੜੀਆਂ ਗੱਲਾਂ ਤੁਸੀਂ ਦੱਸੀਆਂ, ਕੁਝ ਗੱਲਾਂ ਤੁਸੀਂ ਮੈਨੂੰ ਨਵੀਆਂ ਦੱਸੀਆਂ, ਠੀਕ ਹੈ ਜੀ, ਉਹ ਵੀ ਮੈਂ ਚੈੱਕ ਕਰ ਲੈਣਾ। ਤੁਸੀਂ ਇਹਨਾਂ ਦੇ ਫਾਦਰ ਕਿੱਥੇ ਨੇ? ਤੁਸੀਂ ਵੀ ਆਇਓ, ਠੀਕ ਹੈ, ਤੇ ਆਪਾਂ ਬਹਿ ਜਾਂਦੇ ਹਾਂ ਉੱਥੇ।
ਬਹਿ ਕੇ, ਹਾਂਜੀ, ਮੈਂ ਪੂਰੀ
ਕੁਝ ਜੋ ਤੁਹਾਡੇ ਕਲੀਅਰ ਆ, ਕੁਝ ਨਵੇਂ ਸੀਸੀਟੀਵੀ ਫੁਟੇਜ ਤੇ ਆਏ ਤੁਸੀਂ, ਮੈਂ ਸਾਰਿਆਂ ਦੇ ਸਾਹਮਣੇ ਨਹੀਂ ਉਹ ਡਿਕਲੇਅਰ ਕਰਨਾ ਚਾਹੁੰਦਾ।
ਠੀਕ ਹੈ ਜੀ, ਅੰਡਰ
ਠੀਕ ਹੈ ਜੀ, ਅੰਡਰ ਇਨਵੈਸਟੀਗੇਸ਼ਨ ਉਹ ਮੈਂ ਤੁਹਾਨੂੰ ਦੱਸ ਦਾਂਗਾ ਕਿ ਆਹ ਕੁਝ ਨਵੀਆਂ ਚੀਜ਼ਾਂ ਆਈਆਂ, ਠੀਕ ਹੈ ਨਾ। ਤੁਸੀਂ ਆਪਣੇ ਮਤਲਬ ਮਨ 'ਚ ਸੋਚ ਕੇ ਦੇਖੋ, ਤੁਹਾਡੇ ਲਈ ਵੀ ਸਾਰੇ ਮੁਲਜ਼ਮ ਆ।
ਹਾਂਜੀ।
ਜਦੋਂ ਤੱਕ ਸੱਚਾਈ ਨਹੀਂ ਸਾਹਮਣੇ ਆਉਂਦੀ, ਤੁਹਾਡੇ ਲਈ ਵੀ ਸਾਰੇ ਮੁਲਜ਼ਮ ਆ। ਤੁਸੀਂ ਦੱਸੋ, ਤੁਹਾਨੂੰ ਜੋ ਜੋ ਵੀ ਹੈ ਕਿ ਆਹ ਨਹੀਂ ਆਹ ਹੋ ਸਕਦਾ, ਉਹ ਤੁਹਾਨੂੰ ਵੀ ਅਸੀਂ ਦੱਸਾਂਗੇ। ਤੇ ਕੁਝ ਸੀਸੀਟੀਵੀ ਫੁਟੇਜ 'ਚ ਨਵੀਆਂ ਚੀਜ਼ਾਂ ਆਈਆਂ ਤੇ ਤੁਸੀਂ ਇਹਦੇ ਬਾਰੇ ਸਾਨੂੰ ਵੈਰੀਫਾਈ ਕਰਕੇ ਦੱਸੋ ਕਿ ਵਾਕਈ ਇਹ ਹੋ ਸਕਦਾ ਕਿ ਨਹੀਂ ਹੋ ਸਕਦਾ। ਠੀਕ ਹੈ ਨਾ। ਅਸੀਂ ਤੁਹਾਡੇ ਨਾਲ ਆ, ਅਸੀਂ ਪਰਿਵਾਰ ਦੇ ਨਾਲ ਆ, ਅਸੀਂ ਸਾਰੇ ਲੋਕਾਂ ਦੇ ਨਾਲ ਆ। ਮਕਸਦ ਸਿਰਫ ਇੱਕੋ ਹੀ ਆ ਕਿ ਸੱਚਾਈ ਜਿਹੜੀ ਆ ਉਹ ਸਾਹਮਣੇ ਆਣੀ ਚਾਹੀਦੀ ਹੈ। ਮੇਰੇ ਨਾਲ ਮੇਰੇ ਖਿਆਲ ਸਾਰੇ ਤੁਸੀਂ ਇਸ ਗੱਲ ਤੇ ਸਹਿਮਤ ਹੋਵੋਗੇ।
ਸਹਿਮਤ।
ਧੰਨਵਾਦ। ਬਿਲਕੁਲ, ਅਸਲ ਆਪਾਂ ਜਿਹੜੀ ਇਹ ਸੱਚਾਈ ਜਿਹੜੀ ਆ ਉਹ ਲਿਆਉਣਾ ਚਾਹੁੰਦੇ ਆ। ਉਹਦੇ ਵਿੱਚ ਕਿਸੇ ਨੂੰ ਹਰਟ ਹੋਇਆ, ਠੀਕ ਹੈ ਜੀ, ਉਹ ਆਪਾਂ ਦੇਖ ਲਾਂਗੇ ਕਿਉਂ ਹਰਟ ਹੋਇਆ। ਬਾਕੀ ਸਾਡੀ ਕੋਈ ਇਦਾਂ ਦੀ ਮਨਸ਼ਾ ਨਹੀਂ ਹੈਗੀ। ਜੇ ਤੁਹਾਨੂੰ ਲੱਗਾ ਕਿ ਕੋਈ ਗਲਤ ਕਰ ਰਹੇ ਆ ਜਾਂ ਹੈਗਾ, ਕੋਈ ਇਦਾਂ ਦੀ ਮਨਸ਼ਾ ਨਹੀਂ। ਜੋ ਵੀ ਤੁਹਾਡੇ ਮਨ 'ਚ ਸ਼ੰਕਾ ਹੈਗੀ ਆ, ਮੈਂ ਦਫ਼ਤਰ ਬਹਿ ਜਾਣਾ ਐਸਪੀ ਸਾਹਿਬ ਦੇ, ਤੁਸੀਂ ਇਕੱਲੇ ਵੀ ਆ ਕੇ ਮੈਨੂੰ ਪੁੱਛ ਸਕਦੇ ਹੋ ਕਿ ਤੁਸੀਂ ਆਹ ਐਕਟ ਕੀਤਾ, ਕਿਉਂ ਕੀਤਾ। ਠੀਕ ਹੈ ਨਾ? ਮੈਂ ਸਾਰਿਆਂ ਸਾਹਮਣੇ ਦੱਸੂਗਾ, ਉਹ ਤਫਤੀਸ਼ ਨੂੰ ਪ੍ਰਭਾਵਿਤ ਕਰੇਗਾ। ਠੀਕ ਹੈ?
ਜਾਂ ਐਸਪੀ ਦਫ਼ਤਰ ਆਏ ਆਪਾਂ।
ਜੀ, ਸਾਡੇ 16 ਤਰੀਕ ਨੂੰ ਮੇਰੇ ਲੜਕੇ ਨੂੰ ਬੰਦੇ ਕੰਮ ਤੇ ਲੈ ਕੇ ਗਏ ਆ। ਤਾਂ ਦੱਸੀ ਚੱਲ, ਦੱਸੀ ਚੱਲ। ਉਹ ਸ਼ਾਮ ਨੂੰ, ਰਾਤ ਨੂੰ 8:30 ਵਜੇ ਲੈ ਕੇ ਗਏ ਸਾਡੇ ਕੋਲ। ਲੜਕੇ ਨੂੰ ਅਸੀਂ ਕਿਹਾ, ਕਿੱਥੇ ਚੱਲੇ ਆ? ਉਹ ਕਹਿੰਦਾ ਕੰਮ ਤੇ ਚੱਲਿਆ ਸੀ। ਕਿ ਸਾਡੇ ਨਾਲ ਗੱਲ ਕਰਾਓ। ਉਹਨਾਂ ਨਾਲ ਗੱਲ ਵੀ ਹੋਈ ਆ ਵੀ ਤੁਹਾਡੀ ਕੋਈ ਜ਼ਿੰਮੇਵਾਰੀ ਹੈਗੀ, ਰਾਤ ਦੀ ਬੰਦੇ ਨੂੰ ਕੰਮ ਤੇ ਲੈ ਕੇ ਚੱਲੇ ਆ? ਤਾਂ ਉਹ ਕਹਿੰਦੇ ਹਾਂਜੀ ਹੈਗੀ ਆ। ਉਸ ਤੋਂ ਬਾਅਦ ਜਾ ਕੇ ਸਾਨੂੰ 9:45 ਵਜੇ ਫੋਨ ਆਉਂਦਾ ਕਾਕੇ ਦਾ, ਸੁਖਵਿੰਦਰ ਕੁਮਾਰ ਦਾ, ਕਿ ਕੰਮ ਹੈ ਨਹੀਂ, ਮੈਂ ਆਉਣ ਲੱਗਾ ਸੀ, ਕਿ ਆ ਜਾਓ। ਉਹਨਾਂ ਨੇ ਪਿੱਛੋਂ ਆਵਾਜ਼ ਦੇ ਕੇ ਕਿਹਾ ਕਿ ਕੋਈ ਨਹੀਂ, ਅਸੀਂ ਇੱਥੇ ਸੌਂ ਜਾਣਾ। ਮੈਂ ਕਿਹਾ ਚਲੋ ਸੌਂ ਜਾਓ, ਅੱਗੇ ਵੀ ਕੰਮਕਾਰ ਥੋੜ੍ਹਾ ਬੜਾ ਕਿਤੇ ਜਾਂਦੇ ਆ ਉਹ ਕੰਮ ਕਰਨ। ਬਸ ਉਸ ਤੋਂ ਬਾਅਦ ਸਾਨੂੰ ਇਹੀ ਬੰਦੇ ਦੂਸਰੇ ਦਿਨ 8 ਵਜੇ, 24 ਘੰਟਿਆਂ ਬਾਅਦ ਸਾਨੂੰ ਕੱਪੜੇ ਦੇਣ ਆਉਂਦੇ। ਕਹਿੰਦੇ ਆਹ ਲਓ ਜੀ, ਤੁਹਾਡੇ ਮੁੰਡੇ ਦਾ ਪਰਸਨਲ ਗਿਫਟ ਹੈ ਕਾਕੇ ਦਾ। ਕਿੱਥੇ ਆ ਕਾਕਾ? ਅਸੀਂ ਕਿਹਾ ਸਾਨੂੰ ਤਾਂ ਪਤਾ ਨਹੀਂ, ਉਹ ਤਾਂ ਆਇਆ ਹੀ ਨਹੀਂ ਜਦ ਦਾ ਤੁਸੀਂ ਲੈ ਕੇ ਗਏ ਆ। ਅੱਗੋਂ ਇਹ ਕਹਿੰਦੇ ਆ ਵੀ ਅਸੀਂ 11 ਵਜੇ ਤਾਰ ਦਿੱਤਾ ਸੀ ਫਲਾਨੀ ਜਗ੍ਹਾ, 11 ਵਜੇ ਅਸੀਂ ਉੱਥੇ ਤਾਰਿਆ। ਐਦਾਂ ਕਰਕੇ ਐਦਾਂ ਘੁਮਾਈ ਜਾਂਦੇ ਆ ਤੇ ਸਾਡੇ
ਜਿਹੜੇ ਬੰਦੇ ਲੈ ਕੇ ਗਏ ਸੀ, ਉਹਨਾਂ ਦੇ ਨਾਂ ਕੀ ਆ ਤੇ ਤੁਹਾਡੇ ਬੇਟੇ ਦਾ ਨਾਂ ਕੀ ਆ?
ਮੇਰਾ ਲੜਕਾ ਹੈ ਜੀ ਸੁਖਵਿੰਦਰ ਕੁਮਾਰ, ਪੁੱਤਰ ਰੇਸ਼ਮਪਾਲ। ਤੇ ਜਿਹੜਾ ਲੈ ਕੇ ਗਏ ਆ ਗੈਰੀ ਪੁੱਤਰ ਕਪਲਦੇਵ ਔਰ ਕਪਲਦੇਵ ਪੁੱਤਰ ਗੁਰਦਿਆਲ ਚੰਦ, ਗੁਰਦਿਆਲ ਸਿੰਘ।
ਇਹ ਕਿੰਨੀ ਤਰੀਕ ਦੀ ਇਹ ਹਾਦਸਾ ਹੋਇਆ ਜੀ ਇਹ?
ਇਹ 16 ਤਰੀਕ ਨੂੰ ਆ ਜੀ, 16 ਜੁਲਾਈ।
17 ਤਰੀਕ ਨੂੰ ਸਾਨੂੰ ਦੱਸਿਆ।
17 ਤਰੀਕ ਨੂੰ ਨਹੀਂ, ਰਾਤ ਨੂੰ 8 ਵਜੇ ਆ ਕੇ ਦੱਸਿਆ। ਕਹਿੰਦੇ ਅਸੀਂ ਉਹਨਾਂ ਨੂੰ ਪੁੱਛਿਆ ਕੱਪੜੇ ਕਿੱਥੋਂ ਲਏ ਆ? ਉਹ ਕਹਿੰਦੇ ਕਿ ਫਲਾਨੀ ਆੜ ਤੇ ਪਏ ਸੀ। ਤਾਂ ਉੱਥੇ ਜਿਹੜੇ ਬੰਦੇ ਉਹ ਖੂਹ ਵਾਲੇ ਆ, ਉੱਥੇ ਹੋਰ ਕੰਮ ਕਰਦੇ ਆ, ਉਹ ਕਹਿੰਦੇ ਅਸੀਂ ਸਾਰਾ ਦਿਨ ਖਾਦ ਪਾਈ ਆ, ਸਾਰਾ ਦਿਨ ਇੱਥੇ ਕੰਮ ਕੀਤਾ, ਸਾਨੂੰ ਕੱਪੜੇ ਨਹੀਂ ਇੱਥੇ ਲੱਭੇ, ਨਾ ਅਸੀਂ ਦੇਖੇ ਆ।
ਤੇ ਪ੍ਰਸ਼ਾਸਨ ਕੋਲ ਕੀ ਮੰਗ ਰੱਖਦੇ ਆਪਾਂ?
ਹਾਂਜੀ?
ਪ੍ਰਸ਼ਾਸਨ ਕੋਲ ਕੀ ਆਪਾਂ ਮੰਗ ਰੱਖਦੇ ਆ ਜੀ?
ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ। ਅਸੀਂ ਐਸਸੀ, ਸਾਰਾ ਪਰਿਵਾਰ ਬੰਦੇ ਜਿੰਨੇ ਆਏ ਆ ਸਾਰੇ ਐਸਸੀ ਆ। ਸਾਨੂੰ ਜੋ ਵੀ ਧਾਰਾ ਲੱਗਦੀ ਉਹ ਲਾਉਣ, ਜੇ ਬੰਦੇ ਇਹ ਇਨਵੋਲਵ ਹੈ। ਇਹੀ ਲੈ ਕੇ ਗਏ ਸਾਡੇ ਕੋਲੋਂ। ਬਾਅਦ ਚ ਬੱਚਾ ਸਾਨੂੰ ਇਹਨਾਂ ਨੇ ਕਿਹਾ ਕਿ ਚਲੋ ਲੱਭਣ ਚੱਲੀਏ। ਲੱਭਣ ਗਏ ਉੱਥੇ, ਜਿੱਥੋਂ ਇਹ ਲੱਭਿਆ ਪਹਿਲਾਂ ਉਸ ਖੂਹ ਤੋਂ ਸਾਨੂੰ ਘੁਮਾਇਆ, ਫਿਰ ਹੋਰ ਖੂਹ ਤੋਂ ਲੈ ਕੇ ਗਏ। ਉੱਥੋਂ ਫਿਰ ਆਉਂਦੇ ਹੋਏ ਇਹਨਾਂ ਦੇ ਲੜਕੇ ਨੇ ਕਹਿੰਦਾ ਇੱਕ ਸਾਡੇ ਖੂਹ ਤੇ ਵੀ ਖੂਹ ਆ, ਉੱਥੇ ਸਾਡੇ ਨਾਲੋਂ ਪਹਿਲਾਂ ਜਾ ਕੇ ਮੋਬਾਈਲ ਨਾਲ ਦੇਖ ਕੇ ਲਾਈਟ ਨਾਲ, ਹਾਲਾਂਕਿ 30-40 ਫੁੱਟ ਖੂਹ ਆ, ਜਾ ਕੇ ਦੇਖ ਸਕਦੇ ਆ, ਉੱਥੇ ਤੇ ਮੋਬਾਈਲ ਦੀ ਲਾਈਟ ਨਹੀਂ ਜਾਂਦੀ।
ਜਿਹੜੇ ਬੰਦੇ ਨੇ ਇਹ ਮਤਲਬ ਕਾਂਡ ਕੀਤਾ ਵਾ, ਉਹ ਬੰਦੇ ਫੜ ਹੋ ਗਏ ਜਾਂ ਕਿਤੇ ਪੁਲਿਸ ਦੀ?
ਹਾਂਜੀ, ਉਹ ਬੰਦੇ ਅਰੈਸਟ 'ਚ ਆ।
ਹਾਂਜੀ।
ਤਾਂ ਸਾਨੂੰ ਹਜੇ ਤੱਕ ਕੋਈ ਨਹੀਂ ਦੱਸਦੇ ਵੀ ਅਸੀਂ ਕੀ ਕੀਤਾ, ਕੀ ਨਹੀਂ ਕੀਤਾ, ਕੁਛ ਨਹੀਂ ਸਾਨੂੰ ਪਤਾ।
ਇਹਨਾਂ ਨੇ ਪਰਚਾ ਕੱਟਿਆ ਜਾਂ ਨਹੀਂ ਕੱਟਿਆ?
ਕਿਰਨ ਬਾਲਾ।
ਹਾਂਜੀ, ਕੀ ਮਾਮਲਾ ਕੀ ਹੈ ਅੱਜ ਐਸਪੀ ਦਫ਼ਤਰ ਆਏ?
ਮਾਮਲਾ ਸਰ ਕਿ ਪਿੰਡ ਸਾਡੇ ਜਗਤਪੁਰ ਜੱਟਾਂ ਤੋਂ ਸਾਡੇ ਬ੍ਰਦਰ ਦੀ ਮਤਲਬ ਡੈਥ ਹੋ ਗਈ ਆ, ਮਰਡਰ ਹੋਇਆ ਉਹਦਾ।
ਭਾਈ ਸ਼ਾਂਤ ਰਹੋ।
ਉਹਦਾ ਮਰਡਰ ਕੀਤਾ ਗਿਆ, ਹਾਂਜੀ। ਤੇ ਅਸੀਂ ਇਨਸਾਫ ਦੀ ਮੰਗ ਕਰਦੇ ਹਾਂ, ਪਰ ਸਾਡੀ ਇੱਥੇ ਕੋਈ ਸੁਣਵਾਈ ਹੈ ਨਹੀਂ। ਅਸੀਂ ਚਾਹੁੰਦੇ ਹਾਂ ਕਿ ਬਹੁਤ ਉੱਚੇ ਲੈਵਲ ਤੇ ਇਸ ਮਤਲਬ ਮਾਮਲੇ ਨੂੰ ਪਰਖਿਆ ਜਾਵੇ, ਚੰਗੀ ਤਰ੍ਹਾਂ ਇਨਕੁਆਇਰੀ ਕੀਤੀ ਜਾਵੇ।
ਕੋਈ ਉੱਚ ਅਧਿਕਾਰੀ ਨੂੰ ਤੁਸੀਂ ਮਿਲੇ ਆ?
ਹਾਂਜੀ, ਮਿਲੇ ਤਾਂ ਸਾਰਿਆਂ ਨੂੰ ਹੀ ਆ, ਪਰ ਕੋਈ ਮੰਗ ਹੈ ਨਹੀਂ, ਕੋਈ ਇਨਸਾਫ ਮਿਲ ਨਹੀਂ ਰਿਹਾ ਸਾਨੂੰ। ਅਸੀਂ ਹੁਣ ਜਾ ਕੇ ਆਏ ਆਪਣੇ ਸੋਮ ਪ੍ਰਕਾਸ਼ ਜੀ ਹੁਣਾਂ ਕੋਲ ਤੇ ਉਹਨਾਂ ਨੇ ਸਾਨੂੰ ਇੱਥੇ ਭੇਜਿਆ।
ਐਸਪੀ ਦਫ਼ਤਰ।
ਐਸਪੀ ਦਫ਼ਤਰ, ਹਾਂਜੀ। ਅਸੀਂ ਚਾਹੁੰਦੇ ਹਾਂ ਕਿ ਉਸ ਬੱਚੇ ਨੂੰ ਇਨਸਾਫ ਮਿਲੇ, ਉਹਦਾ ਕਤਲ ਹੋਇਆ। ਇਹ ਇੱਕ ਦੋ ਬੰਦਿਆਂ ਦਾ ਕੰਮ ਹੈ ਨਹੀਂਗਾ, ਘੱਟੋ ਘੱਟ ਪੰਜ ਛੇ ਬੰਦਿਆਂ ਦਾ ਕੰਮ ਹੈ ਇਹ। ਪੁਲਿਸ ਨੇ ਦੋ ਬੰਦੇ ਅਰੈਸਟ ਕੀਤੇ ਆ, ਪਰ ਉਹਨਾਂ ਤੋਂ ਕੋਈ ਪੁੱਛਗਿੱਛ ਨਹੀਂ ਕੀਤੀ ਉਹਨਾਂ ਨੇ। ਬਸ ਅਸੀਂ ਇਨਸਾਫ ਦੀ ਮੰਗ ਕਰਦੇ ਹਾਂ।
ਜਿਹੜਾ ਕਤਲ ਹੋਇਆ
ਕੋਈ ਜਵਾਬ ਨਹੀਂ ਦੇ ਰਿਹਾ, ਉਲਟਾ ਸਾਡੇ ਹੀ ਨਾ ਮੁੰਡਿਆਂ ਨੂੰ ਪੁੱਛੀ ਜਾਂਦੇ ਆ, ਪੁੱਛਗਿੱਛ ਕਰੀ ਜਾਂਦੇ, ਤੁਸੀਂ ਕਿੱਥੋਂ ਆਏ, ਕਿੱਥੇ ਚੱਲੇ, ਕਿ ਫੋਨ ਕਿਹਦਾ ਆਇਆ, ਕਿਹਦਾ ਗਿਆ, ਕਿਹਦਾ ਫੋਨ ਸੁਣਿਆ। ਉਲਟਾ ਸਾਡੇ ਬੱਚਿਆਂ ਨੂੰ ਪੁੱਛ ਰਹੇ ਆ।
ਜਿਹਦਾ ਕਤਲ ਹੋਇਆ ਉਹਦਾ ਨਾਮ ਵਗੈਰਾ ਕੀ ਹੈ?
ਉਹਨਾਂ ਦਾ ਨਾਮ ਸੁਖਵਿੰਦਰ ਸਿੰਘ ਹੈ, ਉਰਫ ਕਾਕਾ, ਪਿਆਰ ਨਾਲ ਕਾਕਾ।
ਜਿਹਨਾਂ ਨੇ ਕਤਲ ਕੀਤਾ ਉਹਨਾਂ ਦਾ ਨਾਮ?
ਉਹਨਾਂ ਦਾ ਨਾਮ ਡਿੰਪੀ ਆ, ਮੈਨੂੰ ਬੇਟੇ ਦਾ ਨਾਮ ਤਾਂ ਨਹੀਂ ਪਤਾ, ਬਾਪ ਬੇਟਾ ਦੋਨੋਂ ਹੀ ਆ।
ਮੇਰਾ ਭਰਾ ਆ, ਉਹਨਾਂ ਨੂੰ ਜਿੱਦਾਂ ਉਹ ਕੰਮ ਤੇ ਲੱਗਾ ਸੀ, ਇੱਕ ਮਹੀਨਾ ਹੋ ਗਿਆ ਜਿਨ੍ਹਾਂ ਨਾਲ ਲੱਗਾ ਆ, ਤੇ ਉਹ ਰੋਜ਼ ਜਾਂਦਾ ਸੀ ਕੰਮ ਤੇ। ਇੱਕ ਦਿਨ ਉਹ ਆਏ 16 ਤਰੀਕ ਨੂੰ, ਤੇ ਉਹ ਕਹਿੰਦੇ ਵੀ ਕੰਮ ਤੇ ਅਸੀਂ ਰਾਤ ਲਗਾਉਣੀ ਆ।
ਕੌਣ ਵਿਅਕਤੀ ਆਏ ਸੀਗੇ ਜੀ?
ਉਹਨਾਂ ਦਾ ਮੈਂ ਡੈਡੀ ਉਹਨਾਂ ਨੂੰ ਪਤਾ ਆ।
ਤੁਹਾਡੇ ਭਰਾ ਦਾ ਨਾਂ ਕੀ ਹੈ ਜੀ?
ਜਿਹਨੇ ਮਾਰਿਆ ਭਰਾ ਦਾ ਨਾਂ ਸੁਖਵਿੰਦਰ ਉਰਫ ਕਾਕਾ।
ਅੱਛਾ, ਕਿੱਥੇ ਦੇ ਰਹਿਣ ਵਾਲੇ ਆ?
ਅਸੀਂ ਜਗਤਪੁਰ ਜੱਟਾਂ ਦੇ।
ਹਾਂਜੀ।
ਤੇ ਉਹ ਰਾਤ ਨੂੰ ਲੈ ਕੇ ਗਏ ਆ, ਕਹਿੰਦੇ ਰਾਤ ਲੱਗਣੀ ਆ। ਤੇ ਅਸੀਂ ਤਾਂ ਕਿਹਾ ਵੀ ਚਲੋ ਕੰਮ ਤੇ ਗਿਆ, ਠੀਕ ਆ। ਉਹਨਾਂ ਦਾ 9:45 ਵਜੇ ਮੇਰੇ ਭਰਾ ਦਾ ਫੋਨ ਆਇਆ ਤੇ ਉਹ ਕਹਿੰਦੇ ਵੀ ਕੰਮ ਹੈ ਨਹੀਂਗਾ, ਮੈਂ ਆਉਣ ਲੱਗਾ ਆ। ਤੇ ਇਹ ਡੈਡੀ ਹੁਣੀ ਕਹਿੰਦੇ ਵੀ ਚਲੋ ਆ ਜਾਓ। ਉਹ ਪਿੱਛੋਂ ਮੁੰਡੇ ਕਹਿੰਦੇ ਆ ਵੀ ਕੋਈ ਨਹੀਂ, ਵੀ ਤੂੰ ਇੱਥੇ ਹੀ ਸੌਂ ਜਾ ਹੁਣ, ਵੀ ਹਨੇਰਾ ਹੋਇਆ, ਰਹਿਣ ਦੇ। ਉਸ ਤੋਂ ਬਾਅਦ ਉਹ ਦੂਜੇ ਦਿਨ 17 ਤਰੀਕ 8 ਵਜੇ, 8:30 ਟਾਈਮ ਸੀਗਾ ਤੇ ਉਦੋਂ ਉਹ ਕੱਪੜੇ ਦੇਣ ਆਏ ਆ ਘਰੇ। ਤੇ ਉਹ ਕਹਿੰਦੇ ਵੀ ਕਾਕਾ ਕਿੱਥੇ ਆ? ਇਹ ਕਹਿੰਦੇ ਵੀ ਕਾਕਾ ਤੁਹਾਡੇ ਨਾਲ ਹੀ ਗਿਆ ਸੀਗਾ। ਤੇ ਉਹ ਕਹਿੰਦੇ ਉਹ ਸਾਡੇ ਕੋਲੋਂ ਤਾਂ ਆ ਗਿਆ ਸੀਗਾ ਰਾਤੀ, ਵੀ ਅਸੀਂ ਫਲਾਨੀ ਜਗ੍ਹਾ ਲਾਹ ਤਾ ਸੀ ਮੋੜ ਤੇ। ਤੇ ਕਹਿੰਦੇ ਵੀ ਉਹ ਨਹੀਂ ਆਇਆ ਘਰੇ। ਕਹਿੰਦੇ ਚਲੋ ਫੇਰ ਆਪਾਂ ਲੱਭ ਲੈਂਦੇ ਆ।
ਵੀ ਇਹ ਫਿਰ ਸਾਰੇ ਨਾਲ ਚੱਲ ਗਏ ਉੱਥੇ ਲੱਭਣ। ਇਹਨੇ ਸਾਰੇ ਆਲੇ ਦੁਆਲੇ ਦੇਖਿਆ, ਇਹਨਾਂ ਨੂੰ ਨਹੀਂ ਸੀ ਪਤਾ ਵੀ ਖੂਹ 'ਚ ਵੀ ਹੋ ਸਕਦਾ ਆ। ਉਹ ਕਾਕੇ ਨੇ, ਮੁੰਡੇ ਨੇ, ਉਹਨੇ ਆਪ ਹੀ ਦੱਸਿਆ ਕਿ ਖੂਹ 'ਚ ਦੇਖ ਲਓ। ਉਹਨੇ ਬੈਟਰੀ ਮਾਰੀ ਆ ਮੋਬਾਈਲ ਦੀ, ਉਹਨੇ ਦੱਸਿਆ, ਫੇਰ ਇਹਨੇ ਦੇਖਿਆ ਤੇ ਉੱਥੇ ਉਹਨਾਂ ਦੀ, ਮੇਰੇ ਬ੍ਰਦਰ ਦੀ ਬੋਡੀ ਪਈ ਸੀ।
ਤੇ ਆਪਾਂ ਨੂੰ ਕਿੱਦਾਂ ਇਤਲਾਹ ਮਿਲੀ ਹੈ ਕਿ ਕਿੱਦਾਂ ਮੌਤ ਹੋਈ ਹੈ?
ਉਹਨਾਂ ਨੇ ਦੱਸਿਆ।
ਉਹ ਵਿਅਕਤੀਆਂ ਨੇ ਆ ਕੇ ਦੱਸਿਆ?
ਹਾਂਜੀ, ਉਹੀ ਲੈਣ ਆਏ ਸੀ ਘਰੋਂ।
ਜਿਹੜੇ ਲੈ ਕੇ ਗਏ?
ਹਾਂਜੀ।
ਕੀ ਮੰਗ ਰੱਖਦੇ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਮੰਗ ਇਹੀ ਹੈ ਵੀ ਸਾਨੂੰ ਇਨਸਾਫ ਹੋਣਾ ਚਾਹੀਦਾ।
ਧੰਨ ਕਰਦੇ ਜੀ।
ਸਰ, ਨਾਮ ਵਗੈਰਾ ਕੀ ਆਪਣਾ?
ਮੇਰਾ ਨਾਮ ਹੈਗਾ ਸੁਰਿੰਦਰਪਾਲ ਜੀ।
ਕਿਹੜੇ ਪਿੰਡ ਤੋਂ?
ਪਿੰਡ ਜਗਤਪੁਰ ਜੱਟਾਂ।
ਅੱਜ ਐਸਪੀ ਦਫ਼ਤਰ ਆਏ, ਮਾਮਲਾ ਕੀ ਹੈ ਸਾਰਾ?
ਮਾਮਲਾ ਸਰ ਇਹ ਆ ਕਿ ਜਿਹੜਾ ਇਹ ਮੁੰਡਾ ਕਾਕਾ, ਮੈਨੂੰ ਅੱਜ ਤੋਂ ਇੱਕ ਮਹੀਨਾ ਪਹਿਲਾਂ ਜਿਹੜੇ ਇਹਨੇ ਇਹ ਕਤਲ ਕੀਤਾ, ਉਹ ਬੰਦੇ ਨੇ ਮੈਨੂੰ ਸ਼ੈੱਡ ਬਾਰੇ ਸੱਦਿਆ ਸੀਗਾ। ਜਦ ਮੈਂ ਉੱਥੇ ਗਿਆ ਤੇ ਇਹ ਕਾਕਾ ਉਹਨਾਂ ਦੇ ਨਾਲ ਕੰਮ ਕਰਦਾ ਸੀਗਾ, ਹੁਣ ਵੀ ਕਰਦਾ ਸੀਗਾ। ਤੇ ਜਦੋਂ ਮੈਨੂੰ ਸੱਦਿਆ ਸ਼ੈੱਡ ਬਾਰੇ, ਮੈਂ ਸ਼ੈੱਡ ਦਾ ਕੰਮ ਕਰਦਾ ਸੀ, ਮੈਨੂੰ ਇਹਨੇ ਸੱਦਿਆ, ਮੇਰੀ ਉਹਨਾਂ ਨਾਲ ਗੱਲਬਾਤ ਨਹੀਂ ਬਣੀ। ਜਦ ਨਹੀਂ ਬਣੀ ਤੇ ਉਸ ਤੋਂ ਬਾਅਦ ਸਾਨੂੰ ਪਤਾ ਲੱਗਾ 16 ਤਰੀਕ ਨੂੰ ਵੀ ਇੱਦਾਂ ਇੱਦਾਂ ਗੱਲਬਾਤ ਹੋ ਗਈ ਵੀ ਰਾਤ ਨੂੰ ਉਹ ਪਹਿਲਾਂ ਘਰ ਆ ਗਿਆ 4 ਵਜੇ, ਫਿਰ ਉਹਨੂੰ ਘਰ 11 ਵਜੇ ਉਹਨੂੰ ਦੁਬਾਰਾ 9:30 ਵਜੇ ਉਹਨੂੰ ਘਰ ਬੁਲਾਇਆ ਗਿਆ ਘਰ 17 ਤਰੀਕ ਨੂੰ ਜੀ। ਉਸ ਤੋਂ ਬਾਅਦ ਘਰ ਬੁਲਾ ਕੇ ਉਹਨੂੰ ਕਹਿੰਦੇ ਜੀ ਵੀ ਆਪਾਂ ਰਾਤ ਲਾਉਣੀ ਹੈ ਇਸ ਕੰਮ ਦੇ ਵਿੱਚ। ਉਦੋਂ ਰਾਤ ਤੇ ਕੰਮ ਦਾ ਇੱਕ ਪਾਸੇ ਸੀਗਾ ਜੀ।
16 ਤਰੀਕ ਨੂੰ।
16 ਨੂੰ ਲਗਾਇਆ, ਜਿਹੜਾ ਉਹਦਾ ਪਲੇਨ ਉਹਨੇ ਪਹਿਲਾਂ ਹੀ ਬਣਾਇਆ ਸੀਗਾ ਕਿ ਇਹ ਜਿਹੜਾ ਮੁੰਡਾ ਆ, ਇਹ ਉਹ ਪੈਸਿਆਂ ਤੋਂ ਮਸਲਾ ਹੋਇਆ। ਜਿਹੜਾ ਉਹਦਾ ਮੁੰਡਾ ਆ, ਉਹ ਵੱਡੇ ਗਰੁੱਪ ਦੇ ਨਾਲ ਅਟੈਚ ਆ। ਮੈਂ ਕੋਈ ਡਰ ਕੇ ਨਹੀਂ ਕਹਿੰਦਾ, ਜਿਹੜਾ ਮੇਰਾ ਬੇਸ਼ੱਕ ਦੀ ਖੂਨ ਦਾ ਕਤਰਾ ਕਤਰਾ ਕੌਮ ਦੀ ਖਾਤਰ ਖਿੱਲਰ ਜਾਵੇ, ਮੈਂ ਆਪਣੀ ਜਾਨ ਦੇਣ ਨੂੰ ਤਿਆਰ ਆ। ਮੈਂ ਬੀਐਸਪੀ ਦਾ ਪ੍ਰਧਾਨ ਆ, ਪਿੰਡ ਜਗਤਪੁਰ ਜੱਟਾਂ ਮੇਰੀ ਦੁਕਾਨ ਆ ਬਿਲਡਿੰਗ ਦੇ ਵਿੱਚ। ਜਦੋਂ ਮਰਜ਼ੀ ਜਿਹੜਾ ਮਰਜ਼ੀ ਮੇਰੇ ਗੋਲੀ ਮਾਰ ਦੇ, ਮੈਂ ਡਰਦਾ ਨਹੀਂ, ਨਾ ਮੈਂ ਡਰਨੇ ਵਾਲਾ ਜੀ। ਸਾਨੂੰ ਇਨਸਾਫ ਚਾਹੀਦਾ। ਐਸਐਚਓ ਨੂੰ ਕੱਲ੍ਹ ਜਿਹੜੇ ਸਾਡੇ ਬੰਦੇ ਅਰੈਸਟ ਕੀਤੇ ਆ, ਐਸਐਚਓ ਦੀ ਉਹਦੀ ਵਰਦੀ ਲਹਾਉਣੀ ਆ। ਵਰਦੀ ਲਹਾ ਕੇ ਉਹਨੂੰ ਪਤਾ ਲੱਗੂ ਵੀ ਜਿਹੜੇ ਬੰਦੇ ਅਰੈਸਟ ਕੀਤੇ ਆ, ਕਿਉਂ ਕੀਤੇ ਆ। ਉਸ ਗੱਲ ਦਾ ਅੱਜ ਨਹੀਂ, ਅੱਜ ਅਸੀਂ ਇੱਥੇ ਖੜ੍ਹੇ ਆ। ਅੱਜ ਦੀ ਸਾਡੀ ਆ ਜਿਹੜੀ ਪੂਰੀ ਟੀਮ ਆਈ ਹੋਈ ਆ, ਅਸੀਂ ਜੇ ਸਾਡਾ ਅੱਜ ਫੈਸਲਾ ਨਾ ਕੋਈ ਮੰਨਿਆ ਗਿਆ, ਸਿੱਧੇ ਅੱਜ ਅਸੀਂ ਸਿੱਧਾ ਕਪੂਰਥਲੇ ਆਈਜੀ ਨੂੰ ਟੱਕਰਨਾ, ਡੀਆਈਜੀ ਨੂੰ ਟੱਕਰਨਾ।
ਜਿਹੜੇ ਬੰਦਿਆਂ ਨਾਲ ਉਹਦੇ ਤਾਲੁਕਾਤ ਹੈਗੇ ਆ, ਮਤਲਬ ਉਹ ਬੰਦਿਆਂ ਦੇ ਕੋਈ ਨਾਮ ਵਗੈਰਾ ਵੀ ਜਾਣਕਾਰੀ?
ਨਾਮ ਦਾ ਨਹੀਂ ਪਤਾ ਜੀ, ਵੱਡਾ ਗਰੁੱਪ ਆ।
ਹਾਂਜੀ, ਗਰੁੱਪ।
ਸਾਰਾ ਇਹਨੂੰ ਪੁਲਿਸ ਵਾਲਿਆਂ ਨੂੰ ਪਤਾ ਆ। ਅਸੀਂ ਦੱਸਦੇ ਆ ਗਰੁੱਪ ਵਾਲਾ, ਪੁਲਿਸ ਨੂੰ ਇਹਨੂੰ ਪਤਾ ਹੀ ਆ, ਜਿਨ ਬੰਦੇ ਸਾਡੇ ਗ੍ਰਿਫਤਾਰ ਕੀਤੇ ਆ, ਜਿਨ੍ਹਾਂ ਦਾ ਬੱਚਾ ਮਾਰਿਆ ਹੋਵੇ, ਉਹਨਾਂ ਦੇ ਬੱਚੇ ਅੰਦਰ ਕੀਤੇ ਹੋਣ, ਤੇ ਇਹ ਕਿੱਥੇ, ਕਿਹੜੇ ਸਮਾਜ, ਕਿਹੜੀ ਧਾਰਾ ਦੇ ਵਿੱਚ ਲਿਖਿਆ ਆ?
ਦਬਕੇ ਮਾਰੇ ਆ ਸਾਡੇ ਬੰਦਿਆਂ ਨੂੰ, ਦਬਕੇ ਮਾਰ ਕੇ ਉਹਨਾਂ ਦੇ ਮੋਬਾਈਲ ਲੈ ਕੇ ਤਾਂ ਦੂਸਰੇ ਕਰ ਦਿੱਤੇ, ਉਹਨਾਂ ਨੂੰ ਅੰਦਰ ਕਰ ਦਿੱਤਾ। ਔਰ ਪ੍ਰੈਸ਼ਰ ਪਾ ਰਹੇ ਆ ਵੀ ਤੁਸੀਂ, ਜੋ ਪ੍ਰੈਸ਼ਰ ਪਾ ਰਹੇ ਆ ਵੀ ਤੁਸੀਂ ਜੀ ਫੈਸਲਾ ਕਰੋ, ਫੈਸਲਾ ਕਰੋ। ਅਸੀਂ ਕਿੱਦਾਂ ਫੈਸਲਾ ਕਰੀਏ? ਜਿਹਦੀ ਮਾਂ ਦਾ ਅੱਜ ਪੁੱਤ ਬੂਟਾ ਘਰ ਦੇ ਵਿੱਚ ਉੱਜੜ ਗਿਆ, ਉਹ ਕਿੱਥੇ ਬੂਟਾ ਦੁਬਾਰਾ ਲੱਗ ਜਾਊ? ਨਹੀਂ ਲੱਗ ਸਕਦਾ।
ਕਿੰਨੇ ਬੰਦੇ ਅੰਦਰ ਕੀਤੇ ਆ ਜੀ?
ਅੰਦਰ ਦੋ ਬੰਦੇ ਕੀਤੇ ਆ। ਇਹ ਬੰਦੇ ਦੋ ਦਾ ਕੰਮ ਨਹੀਂ, ਇਹ ਚਾਰ ਪੰਜ ਬੰਦਿਆਂ ਦਾ ਕੰਮ ਆ। ਚੁੱਪ ਕਰ, ਚੁੱਪ। ਹੁਣ ਮੈਂ ਬੋਲਦਾ, ਕਿਸੇ ਨੇ ਗੱਲ ਕਰਨੀ। ਮੈਂ ਕੋਈ ਨਾਮ ਨੂੰ, ਮੈਂ ਆਪਣੇ ਜਿੱਦਣ ਮੈਂ ਜੰਮਿਆ ਸੀ, ਆਪਣੇ ਮੈਂ ਪੇ ਨੂੰ ਵੀ ਕਹਿਤਾ ਸੀ, ਮਾਂ ਨੂੰ ਵੀ ਕਹਿਤਾ ਸੀ, ਆਪਣੀ ਘਰ ਵਾਲੀ ਨੂੰ ਵੀ ਕਹਿਤਾ, ਹੁਣ ਮੌਜੂਦਾ ਵਿੱਚ ਆ, ਵੀ ਮੈਂ ਪਾਰਟੀ ਦੇ ਨਾਲ ਸੰਬੰਧ ਹੋ ਗਿਆ। ਅੱਜ ਤੋਂ ਲਾ ਜਿਹੜਾ ਮੇਰਾ ਕੱਫਣ ਆ, ਮੇਰੇ ਸਿਰ ਤੇ ਨੀਲਾ ਆ, ਨੀਲਾ ਕੱਫਣ ਮੈਂ ਬੰਨ੍ਹਿਆ ਆ। ਮੈਂ ਸਮਾਜ ਦੀ ਸੇਵਾ ਕਰਦਾ, ਸੇਵਾ ਕਰਦਾ ਰਹੂੰਗਾ।
16 ਤਰੀਕ ਰਾਤ ਨੂੰ 8:30 ਵਜੇ ਘਰੋਂ ਲੈ ਕੇ ਗਏ। ਜੀ, ਜੀ। ਉੱਥੇ ਕੋਈ ਕੰਮ ਕਰਨਾ ਸੀ ਜੀ। ਅੱਗੇ ਵੀ ਉਹ ਜਾਂਦਾ ਸੀ। ਤੇ 10 ਵਜੇ ਦੇ ਕਰੀਬ ਫੋਨ ਕਰਦਾ ਆਪਣੇ ਫਾਦਰ ਨੂੰ, ਪਿੱਛੇ ਫਿਰ ਬਾਹਰ ਵੀ ਮੈਂ ਵਿਹਲਾ ਹੋ ਜਾਣਾ, ਮੈਂ ਘਰ ਨੂੰ ਆਇਆ।
10 ਵਜੇ?
ਹਾਂਜੀ। ਅੱਛਾ। ਇਹ ਪਿੱਛੇ ਬੈਠੇ ਸੀ, ਉਹਨੇ ਪੁੱਤ ਕਹਿੰਦੇ ਨਹੀਂ, ਅਸੀਂ ਰਾਤ ਆਉਣੀ ਆ ਇੱਥੇ, ਅਸੀਂ ਸੌਣਾ, ਇਹ ਵੀ ਇੱਥੇ ਸੌਊਗਾ। ਇਹ ਕਹਿੰਦੇ ਵੀ ਕਿੱਦਾਂ ਜ਼ਿੰਮੇਵਾਰੀ ਕਿਹਦੀ? ਉਹ ਕਹਿੰਦੇ ਸਾਡੀ ਜ਼ਿੰਮੇਵਾਰੀ ਹੈ, ਤੁਸੀਂ ਆਓ। ਉਸ ਤੋਂ ਬਾਅਦ 16 ਦੀ ਰਾਤ ਵੀ ਸਾਰੀ ਲੰਘ ਗਈ, 17 ਦਾ ਦਿਨ ਵੀ ਸਾਰਾ ਲੰਘ ਗਿਆ। 17 ਦੀ ਸ਼ਾਮ ਨੂੰ 8:30 ਵਜੇ ਉਹਨਾਂ ਦੇ ਘਰ ਕੱਪੜੇ ਦੇਣ ਆਉਂਦੇ ਆ, ਚੱਪਲ, ਕੁੱਤਾ, ਮੋਬਾਈਲ ਤੇ ਦੋ ਬਸ। ਉਹ ਜਿਹੜਾ ਲੜਕਾ ਆ, ਜਿਹੜਾ ਕੱਪੜੇ ਦੇਣ ਆਇਆ, ਉਹ ਮਾਤਾ ਨੂੰ ਕਹਿੰਦਾ ਕਿ ਆਹ ਲਓ ਜੀ ਕਾਕੇ ਦਾ ਗਿਫਟ। ਮਰਨ ਵਾਲੀ ਦੀ ਮਾਤਾ ਨੂੰ ਕਹਿੰਦੀ ਵੀ ਗਿਫਟ ਆ ਰਿਹਾ, ਕਾਕਾ ਕਿੱਥੇ ਆ? ਉਹ ਆਇਆ ਨਹੀਂ। ਕਹਿੰਦੀ ਤੁਹਾਡੇ ਕੋਲ, ਸਾਡੇ ਕੋਲ ਕਿੱਥੇ ਆਇਆ?
ਮੇਰੀ ਗੱਲ ਸੁਣੋ, ਪਰਚਾ ਦਰਜ ਹੋਇਆ।
ਕੱਲ ਐਸਐਚਓ ਨੇ ਇਹ ਕਿਹਾ ਮੇਰੇ ਬ੍ਰਦਰ ਨੂੰ, ਕਹਿੰਦਾ ਮੈਂ ਕੁੱਟਣਾ, ਮੈਂ ਚੱਟੇ ਪਾੜ ਦੇਣੇ, ਜਿਹੜੇ ਬੰਦੇ ਅੰਦਰ ਆ ਉਹਨਾਂ ਨੂੰ ਕਰੋ ਜੋ ਕਰਨਾ ਹੈ।
ਸਾਡੇ ਭਰਾਵਾਂ ਨੂੰ ਨਜਾਇਜ਼ ਹੀ ਬੋਲਦੇ ਆ।
ਸਾਨੂੰ ਨਹੀਂ
ਸਾਡਾ ਅੱਗੇ ਇੱਕ ਚੱਲ ਗਿਆ।
302 ਦਾ ਪਰਚਾ ਛੋਟਾ ਨਹੀਂ ਹੁੰਦਾ, ਕਤਲ ਦਾ ਪਰਚਾ। ਇਹ ਸੈਕਸ਼ਨਸ ਹੀ ਆਪਣੇ ਆਪ ਦੇ ਵਿੱਚ ਬਹੁਤ ਵੱਡੀਆਂ ਸੈਕਸ਼ਨਸ ਨੇ। ਇਹ ਜੇ ਕੋਈ ਤੁਹਾਨੂੰ ਟੀਜ਼ ਕਰਦਾ ਜਾਂ ਟੌਂਟ ਕਰਦਾ ਆ, ਇਸ ਚੀਜ਼ ਨੂੰ ਬੋਦਰ ਨਾ ਕਰੋ। ਸਾਡਾ ਕੰਮ ਆ ਜਿਹੜਾ ਉਹਨਾਂ ਨੇ ਅਸਲੀ ਕੰਮ ਕਿਉਂ ਕੀਤਾ ਜਾਂ ਉਹਨਾਂ ਦੇ ਨਾਲ ਹੋਰ ਕਿਹੜੇ ਬੰਦੇ ਹੈਗੇ ਆ, ਉਹਨਾਂ ਡੈਫੀਨੇਟਲੀ ਅਸੀਂ ਕਾਰਵਾਈ ਕਰਾਂਗੇ, ਠੀਕ ਹੈ? ਅਸੀਂ ਕਰਨਗੇ ਉਹ, ਤੁਹਾਨੂੰ ਇਹ ਚੀਜ਼ ਤੁਹਾਡੇ ਸਾਹਮਣੇ ਵੀ ਲੈ ਕੇ ਆਵਾਂਗੇ, ਬਟ ਐਦਾਂ ਨਹੀਂ ਆਪਾਂ ਕਰਨਾ, ਠੀਕ ਹੈ ਨਾ? ਹਾਂ, ਕੋਈ ਨਹੀਂ, ਐਦਾਂ ਨਹੀਂ ਆਪਾਂ ਕਰਨਾ।
2 ਦਿਨਾਂ ਬਾਅਦ ਨਹੀਂ ਮਸਲਾ ਹੁੰਦਾ ਤਾਂ ਅਸੀਂ ਉੱਪਰ ਤੱਕ ਜਾਵਾਂਗੇ, ਜਿੱਥੇ ਚੰਡੀਗੜ੍ਹ ਤੱਕ ਜਾਵਾਂਗੇ।
ਆਪਾਂ ਰੋਡ ਤੇ ਉਤਰਾਂਗੇ ਫਿਰ।
ਇਹਨਾਂ ਨੇ ਰਿਮਾਂਡ ਲਿਆ ਪੁਲਿਸ ਨੇ 4-5 ਦਿਨ ਦਾ, ਸਾਨੂੰ ਕੋਈ ਨਹੀਂ ਦੱਸਿਆ ਕਿ ਕੀ ਬਰਾਮਦ ਹੋਇਆ, ਕੀ ਹੋਇਆ, ਕੀ ਨਹੀਂ, ਕੁਛ ਨਹੀਂ ਦੱਸਦੇ।
ਚਲੋ, ਚਲੋ, ਜਾਓ। ਬਾਹਰਲੇ ਡੀਐਸਪੀ ਤੋਂ ਜਾਂਚ ਲਿਖਾਈ।
ਹਾਂਜੀ, ਆਪਣਾ?
ਸੁਰਜੀਤ ਸਿੰਘ, ਸਾਬਕਾ ਸਰਪੰਚ ਜਗਤਪੁਰ ਜੱਟਾਂ।
ਹਾਂ ਸਰ, ਕੀ ਮਾਮਲਾ ਕੀ ਜਿਹੜਾ ਅੱਜ ਐਸਪੀ ਦਫ਼ਤਰ ਦੇ ਬਾਹਰ ਖੜੇ ਆ?
ਮਤਲਬ ਸੁਖਵਿੰਦਰ ਕੁਮਾਰ ਕਾਕਾ, ਪਿੰਡ ਜਗਤਪੁਰ ਜੱਟਾਂ ਤੋਂ, ਉਹਦਾ 16 ਤਰੀਕ ਨੂੰ ਇਹਨਾਂ ਦੇ ਘਰੋਂ ਕੰਮ ਦੇ ਬਹਾਨੇ ਲੈ ਗਿਆ ਜੀ ਉਹਨੂੰ।
ਹਾਂਜੀ।
ਉਹਦਾ ਮਰਡਰ ਹੋਇਆ ਜੀ 17 ਤਰੀਕ ਸ਼ਾਮ ਨੂੰ, ਖੂਹ ਦੇ ਵਿੱਚ ਉਹਦੀ ਡੈੱਡ ਬੋਡੀ ਮਿਲੀ ਹੈ।
ਹਾਂਜੀ।
17 ਤਰੀਕ ਸ਼ਾਮ ਨੂੰ ਉਹਦੀ ਡੈੱਡ ਬੋਡੀ ਮਿਲੀ ਹੈ ਖੂਹ ਦੇ ਵਿੱਚੋਂ। ਉਹਨਾਂ ਦੇ ਸੱਟਾਂ ਸੁੱਟਾਂ ਲੱਗੀਆਂ ਸੀ ਉਹਦੇ, ਜਿੱਥੋਂ ਜ਼ਾਹਰ ਹੁੰਦਾ ਕਿ ਮਰਡਰ ਹੀ ਹੋਇਆ। ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਗਰੀਬ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ, ਤਹਿ ਤੱਕ ਜਾ ਕੇ ਉਹਦੀ ਘੋਖ ਕੀਤੀ ਜਾਵੇ, ਕੌਣ ਕਾਤਲ ਹੈ, ਕਿਹੜੀ ਵਜ੍ਹਾ ਕਰਕੇ ਕਤਲ ਹੋਇਆ, ਤੇ ਉਹਦੇ ਵਿੱਚ ਇੱਕ ਐਸਟੀ ਐਕਟ ਦਾ ਵਾਧਾ ਕੀਤਾ ਜਾਵੇ ਐਸਸੀ ਪਰਿਵਾਰ ਦਾ।
ਤੇ ਸਰ, ਮਤਲਬ ਕਿ ਜਿਹੜੇ ਬੰਦੇ ਦਾ ਕਤਲ ਹੋਇਆ ਉਹਦਾ ਨਾਮ ਵਗੈਰਾ ਜਾਂ ਜਿਹਨਾਂ ਨੇ ਕੀਤਾ ਉਹਨਾਂ ਦਾ ਨਾਮ ਵਗੈਰਾ?
ਸੁਖਵਿੰਦਰ ਕਾਕਾ ਜਿਹਦਾ ਕਤਲ ਹੋਇਆ, ਜਿਨ੍ਹਾਂ ਨੂੰ ਅਰੈਸਟ ਕਰਾਇਆ, ਜਿਹੜੇ ਲੈ ਕੇ ਗਏ ਸੀ ਉਹਨੂੰ ਘਰੋਂ, Kapildeep son of Dayal Singh, Garry son of Kapildeep, ਪੇਪਰ ਤੇ।
ਤੇ ਕੋਈ ਕਾਰਨ ਨਹੀਂ ਸਾਹਮਣੇ ਆਇਆ?
ਕਾਰਨ 6 ਦਿਨ ਹੋ ਗਏ ਜੀ, ਪੁਲਿਸ ਨੇ ਅਰੈਸਟ ਕੀਤਾ, ਦੱਸਿਆ ਹੀ ਕੁਛ ਨਹੀਂ ਅਜੇ ਤੱਕ। ਕਾਰਨ ਤੁਹਾਨੂੰ ਪੁਲਿਸ ਹੀ ਦੱਸੂਗੀ, ਇਨਵੈਸਟੀਗੇਟਿਵ ਪਾਰਟ ਉਹਨਾਂ ਦਾ।
ਕੀ ਪ੍ਰਸ਼ਾਸਨ ਕੋਲ ਮੰਗ ਰੱਖਦੇ ਆਪਾਂ?
ਇਨਸਾਫ ਮਿਲਣਾ ਚਾਹੀਦਾ, ਕਾਤਲ ਲੱਭਣਾ ਚਾਹੀਦਾ, ਸਹੀ ਪਤਾ।